ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਸ਼ਹਿਰ ਦੇ ਇੱਕ ਸਰਕਾਰੀ ਸਕੂਲ ਦੀ ਪਛਾਣ ਉਸ ਦੀ ਇਮਾਰਤ ਜਾਂ ਵੱਡੇ ਬੋਰਡ ਤੋਂ ਨਹੀਂ ਸੀ, ਸਗੋਂ ਹਰ ਸਵੇਰ ਵੱਜਣ ਵਾਲੀ ਸਕੂਲ ਦੀ ਪੁਰਾਣੀ ਘੰਟੀ ਅਤੇ ਉਸ ਦੇ ਸਾਹਮਣੇ ਲੱਗਣ ਵਾਲੇ ਇੱਕ ਛੋਟੇ ਜਿਹੇ ਠੇਲ੍ਹੇ ਤੋਂ ਸੀ। ਉਸ ਠੇਲ੍ਹੇ 'ਤੇ ਰੋਜ਼ਾਨਾ ਦਾਲ-ਰੋਟੀ ਦੀ ਖੁਸ਼ਬੂ ਆਉਂਦੀ ਸੀ ਅਤੇ ਉਸ ਦੇ ਪਿੱਛੇ ਖੜ੍ਹੀ ਹੁੰਦੀ ਸੀ ਨਿਰਮਲਾ ਦੇਵੀ। ਨਿਰਮਲਾ ਦੇਵੀ ਦੀ ਜ਼ਿੰਦਗੀ ਬਹੁਤ ਸੰਘਰਸ਼ਮਈ ਰਹੀ ਸੀ। ਸਾਲਾਂ ਪਹਿਲਾਂ ਇੱਕ ਫੈਕਟਰੀ ਹਾਦਸੇ ਵਿੱਚ ਉਸ ਦੇ ਪਤੀ ਦੀ ਮੌਤ ਹੋ ਗਈ ਸੀ। ਨਾ ਕੋਈ ਔਲਾਦ ਸੀ, ਨਾ ਹੀ ਕੋਈ ਸਹਾਰਾ। ਰਿਸ਼ਤੇਦਾਰਾਂ ਨੇ ਵੀ ਕੁਝ ਦਿਨ ਹਮਦਰਦੀ ਦਿਖਾਈ ਤੇ ਫਿਰ ਆਪਣੇ-ਆਪਣੇ ਰਾਹ ਪੈ ਗਏ। ਉਦੋਂ ਨਿਰਮਲਾ ਨੂੰ ਸਮਝ ਆਇਆ ਕਿ ਦੁਨੀਆ ਵਿੱਚ ਸਭ ਤੋਂ ਮਜ਼ਬੂਤ ਰਿਸ਼ਤਾ ਮਿਹਨਤ ਤੇ ਰੋਟੀ ਦਾ ਹੁੰਦਾ ਹੈ। ਉਸਨੇ ਲੋਕਾਂ ਦੇ ਘਰ ਬਰਤਨ ਸਾਫ਼ ਕੀਤੇ, ਸਿਲਾਈ ਕੀਤੀ ਅਤੇ ਅੰਤ ਵਿੱਚ ਸੜਕ ਕਿਨਾਰੇ ਖਾਣਾ ਬਣਾਉਣ ਦਾ ਕੰਮ ਸ਼ੁਰੂ ਕੀਤਾ। ਉਹ ਤਿੰਨ ਭੁੱਖੇ ਬੱਚੇ। ਸਕੂਲ ਦੀ ਘੰਟੀ ਵੱਜਦੇ ਹੀ ਸਾਰੇ ਬੱਚੇ ਆਪਣੇ ਘਰਾਂ ਨੂੰ ਭੱਜਦੇ, ਪਰ ਤਿੰਨ ਬੱਚੇ ਅਜਿਹੇ ਸਨ ਜੋ ਰੋਜ਼ ਉੱਥੇ ਹੀ ਰੁਕ ਜਾਂਦੇ। ਨਾ ਉਹਨਾਂ ਕੋਲ ਟਿਫ਼ਨ ਹੁੰਦਾ ਸੀ ਅਤੇ ਨਾ ਹੀ ਕੋਈ ਮਾਂ ਜੋ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੁੰਦੀ ਸੀ। ਉਹਨਾਂ ਦੇ ਕੱਪੜੇ ਮੈਲੇ ਹੁੰਦੇ ਅਤੇ ਅੱਖਾਂ ਵਿੱਚ ਇੱਕ ਅਜੀਬ ਜਿਹੀ ਭੁੱਖ ਹੁੰਦੀ ਸੀ। ਇੱਕ ਦਿਨ ਨਿਰਮਲਾ ਦੇਵੀ ਦਾ ਦਿਲ ਪਿਘਲ ਗਿਆ। ਉਸਨੇ ਆਵਾਜ਼ ਮਾਰੀ, "ਬੇਟਾ, ਇੱਧਰ ਆਓ।" ਜਦੋਂ ਬੱਚੇ ਡਰਦੇ-ਡਰਦੇ ਕੋਲ ਆਏ ਤਾਂ ਉਸਨੇ ਪੁੱਛਿਆ, "ਰੋਜ਼ ਇੱਥੇ ਕਿਉਂ ਖੜ੍ਹੇ ਰਹਿੰਦੇ ਹੋ?" ਸਭ ਤੋਂ ਵੱਡੇ ਬੱਚੇ ਨੇ ਸਿਰ ਝੁਕਾ ਕੇ ਕਿਹਾ, "ਆਂਟੀ ਜੀ, ਘਰ ਵਿੱਚ ਖਾਣ ਨੂੰ ਕੁਝ ਨਹੀਂ।" ਇਹ ਸੁਣਦੇ ਹੀ ਨਿਰਮਲਾ ਨੇ ਤੁਰੰਤ ਦਾਲ-ਰੋਟੀ ਦੀਆਂ ਥਾਲੀਆਂ ਪਰੋਸ ਦਿੱਤੀਆਂ। ਬੱਚੇ ਇਸ ਤਰ੍ਹਾਂ ਖਾਣ ਲੱਗੇ ਜਿਵੇਂ ਕਈ ਦਿਨਾਂ ਦੇ ਭੁੱਖੇ ਹੋਣ। ਖਾਣਾ ਖ਼ਤਮ ਕਰਕੇ ਸਭ ਤੋਂ ਛੋਟੇ ਬੱਚੇ ਨੇ ਪੁੱਛਿਆ, "ਮਾਂ, ਕੀ ਕੱਲ੍ਹ ਵੀ ਮਿਲੇਗਾ?" ਨਿਰਮਲਾ ਨੇ ਬਿਨਾਂ ਸੋਚੇ ਕਿਹਾ, "ਹਾਂ ਬੇਟਾ, ਰੋਜ਼ ਮਿਲੇਗਾ।" ਨਿਰਮਲਾ ਨੇ ਉਹਨਾਂ ਬੱਚਿਆਂ ਦੇ ਨਾਮ ਰੱਖ ਦਿੱਤੇ, ਰਜੇਸ਼, ਰਮੇਸ਼ ਤੇ ਮੁਕੇਸ਼। ਉਹ ਆਪਣਾ ਮੁਨਾਫ਼ਾ ਛੱਡ ਕੇ ਵੀ ਉਹਨਾਂ ਨੂੰ ਖਿਲਾਉਂਦੀ। ਲੋਕ ਤਾਅਨੇ ਮਾਰਦੇ ਕਿ ਬੁੜ੍ਹੀ ਨੇ ਧਰਮਸ਼ਾਲਾ ਖੋਲ੍ਹ ਰੱਖੀ ਹੈ, ਪਰ ਨਿਰਮਲਾ ਬੱਸ ਮੁਸਕਰਾ ਦਿੰਦੀ। ਉਹ ਬੱਚੇ ਕਈ ਵਾਰ ਰਾਤ ਨੂੰ ਉਸ ਦੇ ਠੇਲ੍ਹੇ ਕੋਲ ਹੀ ਸੌਂ ਜਾਂਦੇ ਅਤੇ ਬਰਸਾਤ ਦੇ ਦਿਨਾਂ ਵਿੱਚ ਨਿਰਮਲਾ ਉਹਨਾਂ ਨੂੰ ਆਪਣੀ ਟਪਕਦੀ ਹੋਈ ਝੌਂਪੜੀ ਵਿੱਚ ਲੈ ਜਾਂਦੀ। ਸਮਾਂ ਬੀਤਦਾ ਗਿਆ, ਬੱਚੇ ਵੱਡੇ ਹੋ ਗਏ ਤੇ ਇੱਕ ਦਿਨ ਕਿਤੇ ਚਲੇ ਗਏ। ਨਿਰਮਲਾ ਦੇਵੀ ਹੁਣ ਬੁੱਢੀ ਹੋ ਚੁੱਕੀ ਸੀ। ਚਿਹਰੇ 'ਤੇ ਝੁਰੜੀਆਂ ਸਨ ਤੇ ਹੱਥ ਕੰਬਣ ਲੱਗੇ ਸਨ। ਇੱਕ ਦਿਨ ਜਦੋਂ ਉਹ ਆਪਣੇ ਠੇਲ੍ਹੇ ਕੋਲ ਬੈਠੀ ਸੀ ਤਾਂ ਅਚਾਨਕ ਅਸਮਾਨ ਵਿੱਚ ਹੈਲੀਕਾਪਟਰ ਦੀ ਗੂੰਜ ਸੁਣਾਈ ਦਿੱਤੀ। ਕੁਝ ਗੁੰਡੇ ਨਿਰਮਲਾ ਦੇਵੀ ਨੂੰ ਤੰਗ ਕਰ ਰਹੇ ਸਨ ਅਤੇ ਉਸ ਦਾ ਠੇਲ੍ਹਾ ਚੁੱਕਣ ਦੀ ਧਮਕੀ ਦੇ ਰਹੇ ਸਨ। ਉਹ ਕਹਿ ਰਹੇ ਸਨ, "ਪੈਸੇ ਕੱਢ, ਨਹੀਂ ਤਾਂ ਤੇਰਾ ਠੇਲ੍ਹਾ ਉਠਾ ਕੇ ਲੈ ਜਾਵਾਂਗੇ।" ਨਿਰਮਲਾ ਰੋ ਰਹੀ ਸੀ, "ਮੈਂ ਤਾਂ ਰੋਜ਼ ਦੀ ਰੋਟੀ ਕਮਾਉਂਦੀ ਹਾਂ। ਇੰਨੇ ਪੈਸੇ ਕਿੱਥੋਂ ਲਿਆਵਾਂ?" ਉਸੇ ਵੇਲੇ ਹੈਲੀਕਾਪਟਰ ਹੇਠਾਂ ਉਤਰਿਆ। ਉਸ ਵਿੱਚੋਂ ਤਿੰਨ ਸੁੰਦਰ ਅਤੇ ਸਫਲ ਨੌਜਵਾਨ ਬਾਹਰ ਨਿਕਲੇ। ਉਹਨਾਂ ਨੇ ਗੁੰਡਿਆਂ ਨੂੰ ਪਰ੍ਹਾਂ ਕੀਤਾ ਅਤੇ ਨਿਰਮਲਾ ਦੇਵੀ ਦੇ ਪੈਰਾਂ ਵਿੱਚ ਸਿਰ ਰੱਖ ਦਿੱਤਾ। ਨਿਰਮਲਾ ਨੇ ਹੈਰਾਨੀ ਨਾਲ ਪੁੱਛਿਆ, "ਬੇਟਾ, ਇਹ ਸਭ ਕੀ ਹੈ?" ਉਹਨਾਂ ਵਿੱਚੋਂ ਇੱਕ ਨੇ ਰੋਂਦੇ ਹੋਏ ਕਿਹਾ, "ਮਾਂ, ਅਸੀਂ ਤੁਹਾਡੇ ਬਚਪਨ ਦਾ ਕਰਜ਼ ਚੁਕਾਉਣ ਆਏ ਹਾਂ।" ਉਹ ਉਹੀ ਤਿੰਨ ਭੁੱਖੇ ਬੱਚੇ ਸਨ, ਰਜੇਸ਼, ਰਮੇਸ਼ ਅਤੇ ਮੁਕੇਸ਼। ਨਿਰਮਲਾ ਦੇਵੀ ਦੀ ਮਮਤਾ ਅਤੇ ਉਸ ਦੁਆਰਾ ਖੁਆਈ ਰੋਟੀ ਨੇ ਉਹਨਾਂ ਨੂੰ ਇਸ ਕਾਬਿਲ ਬਣਾ ਦਿੱਤਾ ਸੀ ਕਿ ਅੱਜ ਉਹ ਆਪਣੀ ਮਾਂ ਨੂੰ ਸਾਰੀਆਂ ਖੁਸ਼ੀਆਂ ਦੇਣ ਵਾਪਸ ਆਏ ਸਨ। ਜਿਸ ਠੇਲ੍ਹੇ ਨੇ ਉਹਨਾਂ ਦਾ ਪੇਟ ਭਰਿਆ ਸੀ, ਅੱਜ ਉਸੇ ਠੇਲ੍ਹੇ ਦੀ ਬਦੌਲਤ ਨਿਰਮਲਾ ਦੇਵੀ ਦਾ ਵਿਹੜਾ ਹੈਲੀਕਾਪਟਰ ਦੀ ਗੂੰਜ ਨਾਲ ਭਰ ਗਿਆ ਸੀ। ਨਿਰਮਲਾ ਦੇਵੀ ਨੇ ਕਦੇ ਖੁਦ ਨੂੰ ਉਹਨਾਂ ਦੀ ਮਾਂ ਕਹਾਉਣ ਦੀ ਜ਼ਿੱਦ ਨਹੀਂ ਕੀਤੀ ਸੀ, ਪਰ ਉਹਨਾਂ ਤਿੰਨਾਂ ਬੱਚਿਆਂ ਲਈ ਉਹ ਮਾਂ ਤੋਂ ਵੱਧ ਕੇ ਸੀ। ਉਹਨਾਂ ਨੇ ਹੀ ਉਹਨਾਂ ਦੀਆਂ ਸਕੂਲ ਦੀਆਂ ਫੀਸਾਂ ਭਰੀਆਂ, ਕਿਤਾਬਾਂ ਲੈ ਕੇ ਦਿੱਤੀਆਂ ਅਤੇ ਕਈ ਵਾਰ ਖੁਦ ਭੁੱਖੇ ਰਹਿ ਕੇ ਉਹਨਾਂ ਨੂੰ ਪੜ੍ਹਾਇਆ। ਜਦੋਂ ਬੱਚੇ ਪੜ੍ਹਾਈ ਵਿੱਚ ਚੰਗਾ ਪ੍ਰਦਰਸ਼ਨ ਕਰਦੇ, ਤਾਂ ਨਿਰਮਲਾ ਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ, ਉਹੀ ਮਾਣ ਜੋ ਇੱਕ ਮਾਂ ਨੂੰ ਆਪਣੇ ਬੱਚਿਆਂ ਨੂੰ ਅੱਗੇ ਵਧਦੇ ਦੇਖ ਕੇ ਹੁੰਦਾ ਹੈ। ਸਾਲ ਬੀਤਦੇ ਗਏ। ਨਿਰਮਲਾ ਦੀ ਕਮਰ ਝੁਕਣ ਲੱਗੀ ਅਤੇ ਹੱਥ ਕੰਬਣ ਲੱਗੇ। ਹੁਣ ਉਸ ਨੂੰ ਰੋਜ਼ ਰੇਹੜੀ ਲਗਾਉਣਾ ਮੁਸ਼ਕਲ ਹੋ ਜਾਂਦਾ ਸੀ। ਪਰ ਇੱਕ ਦਿਨ ਤਿੰਨਾਂ ਬੱਚਿਆਂ ਨੇ ਉਸ ਦੇ ਪੈਰ ਛੋਹੇ ਅਤੇ ਕਿਹਾ, "ਅੰਮਾ, ਸਾਨੂੰ ਬਾਹਰ ਜਾ ਕੇ ਪੜ੍ਹਨ ਦਾ ਮੌਕਾ ਮਿਲਿਆ।" ਨਿਰਮਲਾ ਨੇ ਜ਼ਿਆਦਾ ਸਵਾਲ ਨਹੀਂ ਪੁੱਛੇ, ਬੱਸ ਉਹਨਾਂ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ, "ਜਿੱਥੇ ਵੀ ਰਹੋ, ਇਮਾਨਦਾਰ ਰਹਿਣਾ ਅਤੇ ਕਿਸੇ ਭੁੱਖੇ ਨੂੰ ਕਦੇ ਖਾਲੀ ਹੱਥ ਨਾ ਮੋੜਨਾ।" ਉਸ ਦਿਨ ਤੋਂ ਬਾਅਦ ਸਕੂਲ ਦੇ ਬਾਹਰ ਉਹ ਰੇਹੜੀ ਤਾਂ ਦਿਖਾਈ ਦਿੰਦੀ ਰਹੀ, ਪਰ ਉਹ ਚਿਹਰੇ ਗਾਇਬ ਸਨ। ਨਿਰਮਲਾ ਕਈ ਵਾਰ ਸਕੂਲ ਦੇ ਗੇਟ ਵੱਲ ਉਮੀਦ ਨਾਲ ਦੇਖਦੀ, ਫਿਰ ਖੁਦ ਨੂੰ ਸਮਝਾ ਲੈਂਦੀ ਕਿ ਬੱਚੇ ਆਪਣੀ ਮੰਜ਼ਿਲ ਵੱਲ ਨਿਕਲ ਗਏ ਹਨ ਅਤੇ ਹਰ ਮਾਂ ਇਹੀ ਤਾਂ ਚਾਹੁੰਦੀ ਹੈ। ਨਿਰਮਲਾ ਨੂੰ ਇਹ ਨਹੀਂ ਪਤਾ ਸੀ ਕਿ ਸਮਾਂ ਹਰ ਅਹਿਸਾਨ ਦਾ ਹਿਸਾਬ ਰੱਖਦਾ ਹੈ। ਉਹ ਇਹ ਵੀ ਨਹੀਂ ਜਾਣਦੀ ਸੀ ਕਿ ਪੱਚੀ ਸਾਲਾਂ ਬਾਅਦ ਉਸ ਦੀ ਜ਼ਿੰਦਗੀ ਵਿੱਚ ਅਜਿਹਾ ਦਿਨ ਆਵੇਗਾ, ਜਦੋਂ ਉਸ ਦੇ ਛੋਟੇ ਜਿਹੇ ਘਰ ਦੇ ਸਾਹਮਣੇ ਅਸਮਾਨ ਤੋਂ ਸ਼ੋਰ ਮਚਾਉਂਦਾ ਹੋਇਆ ਇੱਕ ਹੈਲੀਕਾਪਟਰ ਉਤਰੇਗਾ। ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਇਹ ਕਿਸੇ ਲਈ ਹੌਲੀ ਚੱਲਦਾ ਹੈ ਅਤੇ ਕਿਸੇ ਲਈ ਬਹੁਤ ਤੇਜ਼। ਨਿਰਮਲਾ ਦੇਵੀ ਲਈ ਸਮਾਂ ਇੱਕ ਅਜਿਹੀ ਨਦੀ ਬਣ ਚੁੱਕਾ ਸੀ, ਜੋ ਚੁੱਪਚਾਪ, ਬਿਨਾਂ ਕਿਸੇ ਸ਼ਿਕਾਇਤ ਦੇ ਵਹਿੰਦੀ ਜਾ ਰਹੀ ਸੀ। ਹੁਣ ਉਸ ਦੇ ਹੱਥਾਂ ਵਿੱਚ ਪਹਿਲਾਂ ਵਰਗੀ ਤਾਕਤ ਨਹੀਂ ਸੀ। ਅੱਖਾਂ ਦੀ ਰੌਸ਼ਨੀ ਧੁੰਦਲੀ ਹੋਣ ਲੱਗੀ ਸੀ ਅਤੇ ਪੈਰਾਂ ਵਿੱਚ ਅਕਸਰ ਦਰਦ ਰਹਿੰਦਾ ਸੀ। ਪਰ ਨਿਰਮਲਾ ਨੂੰ ਆਪਣੀ ਤਕਲੀਫ਼ ਦਾ ਦੁੱਖ ਨਹੀਂ ਸੀ। ਉਸਨੂੰ ਤਾਂ ਬੱਸ ਇਸ ਗੱਲ ਦਾ ਸਕੂਨ ਸੀ ਕਿ ਜਿਨ੍ਹਾਂ ਬੱਚਿਆਂ ਨੂੰ ਉਸਨੇ ਕਦੇ ਭੁੱਖਾ ਨਹੀਂ ਸੌਣ ਦਿੱਤਾ, ਉਹ ਹੁਣ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋ ਚੁੱਕੇ ਹਨ। ਰਜੇਸ਼, ਰਮੇਸ਼ ਅਤੇ ਮੁਕੇਸ਼ ਸ਼ਹਿਰ ਤੋਂ ਬਹੁਤ ਦੂਰ ਪੜ੍ਹਾਈ ਕਰ ਰਹੇ ਸਨ। ਸ਼ੁਰੂਆਤ ਉਹਨਾਂ ਲਈ ਸੌਖੀ ਨਹੀਂ ਸੀ। ਵੱਡੇ ਸ਼ਹਿਰਾਂ ਦਾ ਛੋਟਾ ਜਿਹਾ ਕਮਰਾ, ਸੀਮਤ ਪੈਸੇ ਅਤੇ ਅਣਜਾਣ ਦੁਨੀਆ ਨੇ ਉਹਨਾਂ ਨੂੰ ਕਈ ਵਾਰ ਤੋੜਨ ਦੀ ਕੋਸ਼ਿਸ਼ ਕੀਤੀ। ਪਰ ਹਰ ਮੁਸ਼ਕਲ ਘੜੀ ਵਿੱਚ ਉਹਨਾਂ ਨੂੰ ਨਿਰਮਲਾ ਦੇਵੀ ਦੀ ਉਹੀ ਆਵਾਜ਼ ਸੁਣਾਈ ਦਿੰਦੀ, "ਕਿਸੇ ਭੁੱਖੇ ਨੂੰ ਕਦੇ ਖਾਲੀ ਹੱਥ ਨਾ ਮੋੜਨਾ।" ਰਜੇਸ਼ ਪੜ੍ਹਾਈ ਵਿੱਚ ਤੇਜ਼ ਸੀ। ਉਸਨੇ ਇੰਜੀਨੀਅਰਿੰਗ ਕੀਤੀ। ਉਹ ਰਾਤਾਂ ਨੂੰ ਜਾਗ ਕੇ ਪੜ੍ਹਦਾ ਅਤੇ ਦਿਨ ਵਿੱਚ ਪਾਰਟ ਟਾਈਮ ਕੰਮ ਕਰਦਾ। ਰਮੇਸ਼ ਦਾ ਮਨ ਕਾਨੂੰਨ ਵੱਲ ਸੀ। ਉਸਨੂੰ ਬਚਪਨ ਤੋਂ ਹੀ ਅਨਿਆਂ ਨਾਲ ਨਫ਼ਰਤ ਸੀ, ਸ਼ਾਇਦ ਇਸ ਲਈ ਕਿਉਂਕਿ ਉਸਨੇ ਬਚਪਨ ਵਿੱਚ ਭੁੱਖ ਅਤੇ ਬੇਰੁਖ਼ੀ ਦੇਖੀ ਸੀ। ਮੁਕੇਸ਼ ਨੂੰ ਵਪਾਰ ਵਿੱਚ ਦਿਲਚਸਪੀ ਸੀ। ਹਿਸਾਬ-ਕਿਤਾਬ ਅਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਕਲਾ ਉਸ ਵਿੱਚ ਬਚਪਨ ਤੋਂ ਹੀ ਸੀ। ਦੂਜੇ ਪਾਸੇ ਨਿਰਮਲਾ ਦੇਵੀ ਦੀ ਦੁਨੀਆ ਹੌਲੀ-ਹੌਲੀ ਸੁੰਗੜਦੀ ਜਾ ਰਹੀ ਸੀ। ਸਕੂਲ ਦੇ ਬੱਚੇ ਬਦਲ ਗਏ ਸਨ, ਨਵੇਂ ਚਿਹਰੇ ਆ ਗਏ ਸਨ ਅਤੇ ਪੁਰਾਣੇ ਚਲੇ ਗਏ ਸਨ। ਬਹੁਤ ਸਾਰੇ ਲੋਕ ਹੁਣ ਉਸਨੂੰ ਪਛਾਣਦੇ ਵੀ ਨਹੀਂ ਸਨ। ਕਦੇ-ਕਦੇ ਉਹ ਰੇਹੜੀ 'ਤੇ ਬੈਠੀ ਸੋਚਦੀ, ਕੀ ਰਜੇਸ਼ ਨੇ ਅੱਜ ਖਾਣਾ ਖਾਧਾ ਹੋਵੇਗਾ? ਕੀ ਰਮੇਸ਼ ਠੀਕ ਤਰ੍ਹਾਂ ਪੜ੍ਹ ਰਿਹਾ ਹੋਵੇਗਾ? ਕੀ ਮੁਕੇਸ਼ ਆਪਣੀ ਸਿਹਤ ਦਾ ਧਿਆਨ ਰੱਖ ਰਿਹਾ ਹੋਵੇਗਾ? ਉਹ ਕਦੇ ਚਿੱਠੀ ਨਹੀਂ ਲਿਖਦੀ ਸੀ, ਕਿਉਂਕਿ ਉਸਨੂੰ ਲੱਗਦਾ ਸੀ ਕਿ ਉਸਦੀ ਮਮਤਾ ਬੱਚਿਆਂ ਦੇ ਰਸਤੇ ਵਿੱਚ ਰੁਕਾਵਟ ਬਣੇਗੀ ਅਤੇ ਬੱਚਿਆਂ ਨੂੰ ਆਪਣੀ ਹਾਲਤ ਦੱਸ ਕੇ ਪਰੇਸ਼ਾਨ ਕਰਨਾ ਠੀਕ ਨਹੀਂ। ਸਾਲ ਬੀਤਦੇ ਗਏ। ਨਿਰਮਲਾ ਦੀ ਝੌਂਪੜੀ ਹੋਰ ਵੀ ਖਸਤਾ-ਹਾਲ ਹੋ ਗਈ। ਬਰਸਾਤ ਵਿੱਚ ਛੱਤ ਤੋਂ ਪਾਣੀ ਟਪਕਦਾ ਅਤੇ ਸਰਦੀ ਦੀਆਂ ਰਾਤਾਂ ਬਹੁਤ ਲੰਬੀਆਂ ਲੱਗਦੀਆਂ। ਕਈ ਵਾਰ ਉਹ ਬੁਖ਼ਾਰ ਨਾਲ ਕੰਬਦੀ ਇਕੱਲੀ ਪਈ ਰਹਿੰਦੀ। ਪਰ ਉਸਨੇ ਕਦੇ ਸ਼ਿਕਾਇਤ ਨਹੀਂ ਕੀਤੀ। ਉਹ ਬੱਸ ਸਵੇਰੇ ਉੱਠ ਕੇ ਰੱਬ ਦਾ ਸ਼ੁਕਰਾਨਾ ਕਰਦੀ। ਬੱਚਿਆਂ ਦੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਆ ਚੁੱਕਾ ਸੀ। ਰਜੇਸ਼ ਨੂੰ ਇੱਕ ਵੱਡੀ ਕੰਪਨੀ ਵਿੱਚ ਨੌਕਰੀ ਮਿਲ ਗਈ ਸੀ। ਰਮੇਸ਼ ਇੱਕ ਇਮਾਨਦਾਰ ਵਕੀਲ ਵਜੋਂ ਜਾਣਿਆ ਜਾਣ ਲੱਗਾ ਸੀ ਅਤੇ ਮੁਕੇਸ਼ ਨੇ ਆਪਣਾ ਵੱਡਾ ਵਪਾਰ ਖੜ੍ਹਾ ਕਰ ਲਿਆ ਸੀ। ਤਿੰਨਾਂ ਭਰਾਵਾਂ ਦੀ ਮੁਲਾਕਾਤ ਹੁਣ ਘੱਟ ਹੀ ਹੁੰਦੀ ਸੀ, ਪਰ ਉਹਨਾਂ ਦੇ ਦਿਲਾਂ ਵਿੱਚ ਇੱਕ ਗੱਲ ਸਾਂਝੀ ਸੀ: ਨਿਰਮਲਾ ਦੇਵੀ। ਜਦੋਂ ਕਦੇ ਉਹ ਰਾਤ ਨੂੰ ਥੱਕ ਕੇ ਬੈਠਦੇ ਤਾਂ ਸਵਾਲ ਉੱਠਦਾ, "ਮਾਂ ਹੁਣ ਕਿਵੇਂ ਹੋਵੇਗੀ?" ਪਰ ਫਿਰ ਕੋਈ ਕਹਿ ਦਿੰਦਾ, "ਕੰਮ ਬਹੁਤ ਐ, ਅਗਲੇ ਮਹੀਨੇ ਚੱਲਾਂਗੇ।" ਅਤੇ ਉਹ ਅਗਲਾ ਮਹੀਨਾ ਕਦੇ ਨਹੀਂ ਆਉਂਦਾ ਸੀ। ਪੈਸਾ, ਨਾਮ ਅਤੇ ਸ਼ੋਹਰਤ ਸਭ ਕੁਝ ਸੀ, ਪਰ ਉਹਨਾਂ ਦੇ ਦਿਲ ਦੇ ਕਿਸੇ ਕੋਨੇ ਵਿੱਚ ਇੱਕ ਖਾਲੀਪਣ ਵਧਦਾ ਜਾ ਰਿਹਾ ਸੀ। ਉਹਨਾਂ ਨੂੰ ਮਹਿਸੂਸ ਹੁੰਦਾ ਸੀ ਕਿ ਜਿਵੇਂ ਉਹਨਾਂ ਨੇ ਪਿੱਛੇ ਕੁਝ ਅਧੂਰਾ ਛੱਡ ਦਿੱਤਾ ਹੋਵੇ। ਉਸ ਅਧੂਰੇਪਣ ਦਾ ਨਾਮ ਨਿਰਮਲਾ ਦੇਵੀ ਸੀ। ਹੁਣ ਨਿਰਮਲਾ ਬਹੁਤ ਬੁੱਢੀ ਹੋ ਚੁੱਕੀ ਸੀ। ਰੇਹੜੀ ਪੂਰੀ ਤਰ੍ਹਾਂ ਬੰਦ ਹੋ ਗਈ ਸੀ। ਉਹ ਕਦੇ-ਕਦੇ ਸਕੂਲ ਦੇ ਬਾਹਰ ਸਿਰਫ਼ ਬੱਚਿਆਂ ਨੂੰ ਦੇਖਣ ਲਈ ਬੈਠ ਜਾਂਦੀ। ਹੁਣ ਕੋਈ ਉਸ ਤੋਂ ਖਾਣਾ ਨਹੀਂ ਮੰਗਦਾ ਸੀ। ਸਗੋਂ ਉਹ ਖ਼ੁਦ ਦੂਜਿਆਂ ਦੀ ਮਦਦ 'ਤੇ ਨਿਰਭਰ ਹੁੰਦੀ ਜਾ ਰਹੀ ਸੀ। ਇੱਕ ਸ਼ਾਮ, ਜਦੋਂ ਸੂਰਜ ਢਲ ਰਿਹਾ ਸੀ, ਨਿਰਮਲਾ ਦੇਵੀ ਆਪਣੀ ਝੌਂਪੜੀ ਦੇ ਬਾਹਰ ਬੈਠੀ ਸੀ। ਨੇੜੇ ਹੀ ਕੁਝ ਬੱਚੇ ਖੇਡ ਰਹੇ ਸਨ। ਅਚਾਨਕ ਇੱਕ ਬੱਚਾ ਡਿੱਗ ਪਿਆ ਅਤੇ ਰੋਣ ਲੱਗ ਗਿਆ। ਨਿਰਮਲਾ ਨੇ ਉਸ ਨੂੰ ਆਪਣੇ ਕੋਲ ਬੁਲਾਇਆ, ਪਿਆਰ ਨਾਲ ਉਸ ਦੇ ਸਿਰ 'ਤੇ ਹੱਥ ਫੇਰਿਆ ਤੇ ਕਿਹਾ, "ਰੋ ਨਾ ਪੁੱਤ, ਸਭ ਠੀਕ ਹੋ ਜਾਵੇਗਾ।" ਉਸੇ ਪਲ ਉਸ ਦੀਆਂ ਅੱਖਾਂ ਭਰ ਆਈਆਂ ਅਤੇ ਉਸ ਨੂੰ ਆਪਣੇ ਤਿੰਨੇ ਬੱਚੇ ਯਾਦ ਆ ਗਏ। ਉਸ ਨੇ ਅਸਮਾਨ ਵੱਲ ਦੇਖਿਆ ਅਤੇ ਰੱਬ ਅੱਗੇ ਅਰਦਾਸ ਕੀਤੀ, "ਹੇ ਪਰਮਾਤਮਾ, ਬੱਸ ਇੱਕ ਵਾਰ ਉਹਨਾਂ ਨੂੰ ਦੇਖ ਲਵਾਂ।" ਉਸੇ ਰਾਤ ਸ਼ਹਿਰ ਦੇ ਇੱਕ ਆਲੀਸ਼ਾਨ ਅਪਾਰਟਮੈਂਟ ਵਿੱਚ ਰਜੇਸ਼, ਰਮੇਸ਼ ਅਤੇ ਮੁਕੇਸ਼ ਇਕੱਠੇ ਬੈਠੇ ਸਨ। ਅਜਿਹਾ ਬਹੁਤ ਸਮੇਂ ਬਾਅਦ ਹੋਇਆ ਸੀ। ਗੱਲਾਂ-ਗੱਲਾਂ ਵਿੱਚ ਅਚਾਨਕ ਮੁਕੇਸ਼ ਨੇ ਕਿਹਾ, "ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਮਾਂ ਨੂੰ ਭੁੱਲ ਗਏ ਹਾਂ?" ਕਮਰੇ ਵਿੱਚ ਸੰਨਾਟਾ ਛਾ ਗਿਆ। ਰਮੇਸ਼ ਨੇ ਹੌਲੀ ਜਿਹੀ ਕਿਹਾ, "ਭੁੱਲੇ ਤਾਂ ਨਹੀਂ ਹਾਂ, ਪਰ ਅਸੀਂ ਉਹਨਾਂ ਨੂੰ ਲੈਣ ਕਦੇ ਗਏ ਹੀ ਨਹੀਂ।" ਰਜੇਸ਼ ਨੇ ਸ਼ਰਮ ਨਾਲ ਸਿਰ ਝੁਕਾ ਲਿਆ। ਉਹਨਾਂ ਨੂੰ ਯਾਦ ਆਇਆ ਕਿ ਕਿਵੇਂ ਮਾਂ ਆਪਣੀ ਰੋਟੀ ਛੱਡ ਕੇ ਉਹਨਾਂ ਨੂੰ ਖਿਲਾਉਂਦੀ ਹੁੰਦੀ ਸੀ। ਉਸ ਰਾਤ ਤਿੰਨੋਂ ਦੇਰ ਤੱਕ ਸੌਂ ਨਾ ਸਕੇ। ਪਹਿਲੀ ਵਾਰ ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹਨਾਂ ਦੀ ਸਫ਼ਲਤਾ ਅਧੂਰੀ ਹੈ ਅਤੇ ਉੱਥੋਂ ਹੀ ਇੱਕ ਫ਼ੈਸਲੇ ਨੇ ਜਨਮ ਲਿਆ। ਨਿਰਮਲਾ ਦੇਵੀ ਨੂੰ ਨਹੀਂ ਪਤਾ ਸੀ ਕਿ ਉਸ ਦੇ ਜੀਵਨ ਦੀ ਸਭ ਤੋਂ ਵੱਡੀ ਪ੍ਰੀਖਿਆ ਹਜੇ ਬਾਕੀ ਹੈ। ਉਸ ਨੂੰ ਇਹ ਵੀ ਨਹੀਂ ਸੀ ਪਤਾ ਕਿ ਜਿਨ੍ਹਾਂ ਬੱਚਿਆਂ ਨੂੰ ਉਸ ਨੇ ਕਦੇ ਸਕੂਲ ਦੇ ਬਾਹਰ ਭੁੱਖ ਨਾਲ ਰੋਂਦੇ ਦੇਖਿਆ ਸੀ, ਉਹ ਹੁਣ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਕਦਮ ਚੁੱਕਣ ਵਾਲੇ ਹਨ ਅਤੇ ਉਹ ਕਦਮ ਸਿਰਫ਼ ਜ਼ਮੀਨ ਤੋਂ ਨਹੀਂ, ਸਗੋਂ ਅਸਮਾਨ ਤੋਂ ਉਤਰਨ ਵਾਲਾ ਸੀ। ਨਿਰਮਲਾ ਦੇਵੀ ਦੀ ਜ਼ਿੰਦਗੀ ਬਹੁਤ ਸੀਮਤ ਹੋ ਚੁੱਕੀ ਸੀ। ਸਵੇਰੇ ਉੱਠਣਾ, ਰੱਬ ਅੱਗੇ ਦੀਵਾ ਜਗਾਉਣਾ ਅਤੇ ਫਿਰ ਝੌਂਪੜੀ ਦੇ ਬਾਹਰ ਬੈਠ ਕੇ ਦਿਨ ਢਲਣ ਦਾ ਇੰਤਜ਼ਾਰ ਕਰਨਾ। ਸਕੂਲ ਦੀ ਘੰਟੀ ਹੁਣ ਵੀ ਵੱਜਦੀ ਸੀ, ਪਰ ਉਸ ਦੇ ਕੰਨ ਹੁਣ ਓਨੇ ਤੇਜ਼ ਨਹੀਂ ਰਹੇ ਸਨ। ਬੱਚੇ ਆਉਂਦੇ-ਜਾਂਦੇ ਸਨ, ਪਰ ਬਹੁਤ ਘੱਟ ਲੋਕ ਜਾਣਦੇ ਸਨ ਕਿ ਇਹ ਝੁਕੀ ਹੋਈ ਬਜ਼ੁਰਗ ਔਰਤ ਨੇ ਕਦੇ ਕਿੰਨੇ ਬੱਚਿਆਂ ਦੇ ਹੀ ਪੇਟ ਭਰੇ ਸਨ। ਉਸ ਦੇ ਹੱਥ ਕੰਬਦੇ ਸਨ, ਅੱਖਾਂ ਦੀ ਰੌਸ਼ਨੀ ਧੁੰਦਲੀ ਹੋ ਚੁੱਕੀ ਸੀ ਅਤੇ ਸਾਹ ਜਲਦੀ ਫੁੱਲਣ ਲੱਗ ਪੈਂਦਾ ਸੀ। ਪਰ ਫਿਰ ਵੀ ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਸ਼ਾਂਤੀ ਰਹਿੰਦੀ ਸੀ, ਜਿਵੇਂ ਉਸ ਨੇ ਜ਼ਿੰਦਗੀ ਤੋਂ ਸ਼ਿਕਾਇਤ ਕਰਨਾ ਬਹੁਤ ਪਹਿਲਾਂ ਹੀ ਛੱਡ ਦਿੱਤਾ ਹੋਵੇ। ਅਗਲੀ ਸਵੇਰ ਅਸਮਾਨ ਕੁਝ ਵੱਖਰਾ ਹੀ ਸੀ। ਬੱਦਲ ਹਲਕੇ ਸਨ ਅਤੇ ਹਵਾ ਵਿੱਚ ਇੱਕ ਅਜੀਬ ਹਲਚਲ ਸੀ। ਨਿਰਮਲਾ ਦੇਵੀ ਆਪਣੀ ਝੌਂਪੜੀ ਦੇ ਬਾਹਰ ਧੁੱਪ ਸੇਕ ਰਹੀ ਸੀ। ਉਦੋਂ ਹੀ ਉਸ ਨੇ ਉੱਪਰੋਂ ਇੱਕ ਤੇਜ਼ ਅਤੇ ਅਣਜਾਣ ਸ਼ੋਰ ਸੁਣਿਆ। ਪਹਿਲਾਂ ਤਾਂ ਉਸ ਨੂੰ ਲੱਗਿਆ ਕਿ ਸ਼ਾਇਦ ਕੋਈ ਵੱਡਾ ਟਰੱਕ ਕੋਲੋਂ ਗੁਜ਼ਰ ਰਿਹਾ ਹੈ, ਪਰ ਸ਼ੋਰ ਵਧਦਾ ਗਿਆ। ਆਸ-ਪਾਸ ਦੇ ਲੋਕ ਘਰਾਂ ਤੋਂ ਬਾਹਰ ਨਿਕਲਣ ਲੱਗੇ। ਬੱਚਿਆਂ ਨੇ ਅਸਮਾਨ ਵੱਲ ਉਂਗਲਾਂ ਉਠਾਈਆਂ। "ਉਹ ਦੇਖੋ, ਹੈਲੀਕਾਪਟਰ!" ਕਿਸੇ ਨੇ ਚੀਕ ਕੇ ਕਿਹਾ। ਨਿਰਮਲਾ ਦੇਵੀ ਨੇ ਹੌਲੀ-ਹੌਲੀ ਸਿਰ ਉਠਾਇਆ। ਉਸ ਦੀਆਂ ਅੱਖਾਂ ਨੇ ਅਸਮਾਨ ਵਿੱਚ ਘੁੰਮਦੀ ਇੱਕ ਵੱਡੀ ਚੀਜ਼ ਦੇਖੀ। ਉਸ ਨੇ ਕਦੇ ਇੰਨੇ ਨੇੜਿਓਂ ਹੈਲੀਕਾਪਟਰ ਨਹੀਂ ਦੇਖਿਆ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਇੱਥੇ ਕਿਉਂ ਆ ਰਿਹਾ ਹੈ। ਸ਼ੋਰ ਇੰਨਾ ਤੇਜ਼ ਸੀ ਕਿ ਪੂਰੀ ਬਸਤੀ ਗੂੰਜਣ ਲੱਗੀ। ਕੁਝ ਹੀ ਪਲਾਂ ਵਿੱਚ ਉਹ ਹੈਲੀਕਾਪਟਰ ਉਸੇ ਕੱਚੇ ਮੈਦਾਨ ਵਿੱਚ ਉਤਰਨ ਲੱਗਾ, ਜੋ ਨਿਰਮਲਾ ਦੀ ਝੌਂਪੜੀ ਤੋਂ ਥੋੜ੍ਹੀ ਹੀ ਦੂਰੀ 'ਤੇ ਸੀ। ਧੂੜ ਦਾ ਗੁਬਾਰ ਉੱਠਣ ਲੱਗਾ। ਲੋਕ ਸਹਿਮੇ ਹੋਏ ਸਨ। ਕੋਈ ਡਰ ਕੇ ਪਿੱਛੇ ਹਟ ਰਿਹਾ ਸੀ ਅਤੇ ਕੋਈ ਉਤਸੁਕਤਾ ਵਿੱਚ ਅੱਗੇ ਵਧ ਰਿਹਾ ਸੀ। ਹੈਲੀਕਾਪਟਰ ਦੇ ਰੁਕਦੇ ਹੀ ਉਸ ਦਾ ਦਰਵਾਜ਼ਾ ਖੁੱਲ੍ਹਿਆ। ਸਭ ਤੋਂ ਪਹਿਲਾਂ ਇੱਕ ਆਦਮੀ ਉਤਰਿਆ। ਮਹਿੰਗੇ ਕੱਪੜੇ, ਚਮਕਦੇ ਜੁੱਤੇ ਅਤੇ ਚਿਹਰੇ 'ਤੇ ਗੰਭੀਰਤਾ। ਉਸ ਦੇ ਪਿੱਛੇ ਦੂਜਾ ਅਤੇ ਫਿਰ ਤੀਜਾ। ਤਿੰਨੋਂ ਹੀ ਰੁਤਬੇ ਵਾਲੇ ਅਤੇ ਆਤਮ-ਵਿਸ਼ਵਾਸ ਨਾਲ ਭਰੇ ਹੋਏ ਸਨ। ਪਰ ਉਹਨਾਂ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਸੀ ਜੋ ਅਮੀਰੀ ਤੋਂ ਵੱਖਰਾ ਸੀ। ਭੀੜ ਵਿੱਚ ਕਾਨਾਫੂਸੀ ਹੋਣ ਲੱਗੀ। ਇਹ ਕੌਣ ਲੋਕ ਹਨ? ਇੱਥੇ ਕੀ ਕੰਮ ਹੈ ਇਹਨਾਂ ਦਾ? ਤਿੰਨੋਂ ਆਦਮੀ ਬਿਨਾਂ ਕਿਸੇ ਦਿਖਾਵੇ ਦੇ ਸਿੱਧਾ ਉਸ ਝੌਂਪੜੀ ਵੱਲ ਵਧੇ, ਜਿੱਥੇ ਨਿਰਮਲਾ ਦੇਵੀ ਬੈਠੀ ਸੀ। ਨਿਰਮਲਾ ਨੇ ਉਹਨਾਂ ਨੂੰ ਆਉਂਦੇ ਦੇਖਿਆ, ਪਰ ਉਹ ਸਮਝ ਨਹੀਂ ਸਕੀ ਕਿ ਉਹ ਕੌਣ ਹਨ। ਉਸ ਲਈ ਤਾਂ ਉਹ ਬੱਸ ਤਿੰਨ ਅਜਨਬੀ ਸਨ। ਜਿਵੇਂ ਹੀ ਉਹ ਉਸ ਦੇ ਸਾਹਮਣੇ ਪਹੁੰਚੇ, ਨਿਰਮਲਾ ਉੱਠਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਸ ਦੇ ਪੈਰ ਸਾਥ ਨਹੀਂ ਦੇ ਰਹੇ ਸਨ। ਤਦ ਪਹਿਲਾ ਆਦਮੀ ਅੱਗੇ ਵਧਿਆ। ਉਸ ਨੇ ਕੁਝ ਨਹੀਂ ਕਿਹਾ, ਬੱਸ ਹੌਲੀ ਜਿਹੀ ਨਿਰਮਲਾ ਦੇਵੀ ਦੇ ਸਾਹਮਣੇ ਗੋਡਿਆਂ ਭਾਰ ਬੈਠ ਗਿਆ। ਦੂਜੇ ਅਤੇ ਤੀਜੇ ਨੇ ਵੀ ਇੰਜ ਹੀ ਕੀਤਾ। ਪੂਰਾ ਇਲਾਕਾ ਹੈਰਾਨ ਰਹਿ ਗਿਆ। ਤਿੰਨ ਅਮੀਰ ਅਤੇ ਪ੍ਰਭਾਵਸ਼ਾਲੀ ਆਦਮੀ ਇੱਕ ਝੁਕੀ ਹੋਈ ਬਜ਼ੁਰਗ ਔਰਤ ਦੇ ਸਾਹਮਣੇ ਝੁਕੇ ਹੋਏ ਸਨ। ਨਿਰਮਲਾ ਦੇਵੀ ਦੇ ਹੱਥ ਕੰਬਣ ਲੱਗੇ। ਉਸ ਨੇ ਘਬਰਾ ਕੇ ਕਿਹਾ, "ਪੁੱਤ, ਇਹ ਕੀ ਕਰ ਰਹੇ ਹੋ? ਉੱਠੋ।" ਉਦੋਂ ਹੀ ਪਹਿਲੇ ਆਦਮੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਨੇ ਸਿਰ ਉਠਾ ਕੇ ਕਿਹਾ, "ਮਾਂ, ਸਾਨੂੰ ਪਹਿਚਾਣਿਆ ਨਹੀਂ?" ਨਿਰਮਲਾ ਨੇ ਉਸ ਦੀ ਸ਼ਕਲ ਗੌਰ ਨਾਲ ਦੇਖੀ। ਕੁਝ ਪਲ ਦੇਖਦੀ ਰਹੀ, ਫਿਰ ਅਚਾਨਕ ਉਸ ਦੀਆਂ ਅੱਖਾਂ ਫੈਲ ਗਈਆਂ ਅਤੇ ਬੁੱਲ੍ਹ ਕੰਬਣ ਲੱਗੇ। "ਮੁਕੇਸ਼?" ਦੂਜੇ ਨੇ ਕਿਹਾ। "ਮੈਂ ਰਮੇਸ਼ ਹਾਂ, ਅੰਮਾ," ਤੀਜੇ ਨੇ ਭਾਰੀ ਆਵਾਜ਼ ਵਿੱਚ ਕਿਹਾ।
ਤੇ ਮੈਂ ਰਜੇਸ਼।" ਨਿਰਮਲਾ ਦੇਵੀ ਦਾ ਸਾਹ ਜਿਵੇਂ ਅਟਕ ਗਿਆ। ਉਹ ਕੁਝ ਬੋਲ ਨਾ ਸਕੀ। ਉਸ ਦੇ ਹੱਥ ਆਪਣੇ ਆਪ ਅੱਗੇ ਵਧੇ ਅਤੇ ਤਿੰਨਾਂ ਦੇ ਸਿਰਾਂ 'ਤੇ ਜਾ ਟਿਕੇ। ਉਸ ਦੇ ਚਿਹਰੇ 'ਤੇ ਹੈਰਾਨੀ, ਖੁਸ਼ੀ, ਦਰਦ ਅਤੇ ਮਮਤਾ ਸਭ ਇੱਕੋ ਵੇਲੇ ਉੱਭਰ ਆਏ। "ਮੇਰੇ ਬੱਚੇ!" ਇੰਨਾ ਕਹਿ ਕੇ ਉਹ ਫੁੱਟ-ਫੁੱਟ ਕੇ ਰੋ ਪਈ। ਰਜੇਸ਼ ਨੇ ਉਸ ਦਾ ਹੱਥ ਫੜ ਲਿਆ ਅਤੇ ਕਿਹਾ, "ਮਾਂ, ਸਾਨੂੰ ਮਾਫ਼ ਕਰ ਦਿਓ। ਅਸੀਂ ਬਹੁਤ ਦੇਰ ਕਰ ਦਿੱਤੀ। ਅਸੀਂ ਤੁਹਾਨੂੰ ਲੈਣ ਆਏ ਹਾਂ।" ਮੁਕੇਸ਼ ਨੇ ਭਰੀਆਂ ਅੱਖਾਂ ਨਾਲ ਅੱਗੇ ਵਧ ਕੇ ਕਿਹਾ, "ਜਿਸ ਦਿਨ ਤੋਂ ਅਸੀਂ ਵੱਡੇ ਬਣੇ ਹਾਂ, ਸਾਡਾ ਹਰ ਕਦਮ ਤੁਹਾਡੀ ਦੁਆ ਸਦਕਾ ਹੀ ਉੱਠਿਆ। ਅੱਜ ਅਸੀਂ ਜੋ ਕੁਝ ਵੀ ਹਾਂ, ਸਿਰਫ਼ ਤੁਹਾਡੀ ਬਦੌਲਤ ਹਾਂ।" ਨਿਰਮਲਾ ਦੇਵੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਸ ਨੇ ਤਿੰਨਾਂ ਦੇ ਸਿਰਾਂ ਨੂੰ ਚੁੰਮਿਆ ਅਤੇ ਉਹਨਾਂ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਉਸ ਨੇ ਬੜੀ ਨਿਮਰਤਾ ਨਾਲ ਕਿਹਾ, "ਬੇਟਾ, ਮੈਂ ਤਾਂ ਕਦੇ ਕੁਝ ਮੰਗਿਆ ਹੀ ਨਹੀਂ ਸੀ। ਮੈਂ ਤਾਂ ਬੱਸ ਇਹੀ ਚਾਹੁੰਦੀ ਸੀ ਕਿ ਤੁਸੀਂ ਚੰਗੇ ਇਨਸਾਨ ਬਣੋ।" ਉਸੇ ਵੇਲੇ ਰਜੇਸ਼ ਨੇ ਇਸ਼ਾਰਾ ਕੀਤਾ। ਪਿੱਛੋਂ ਕੁਝ ਲੋਕ ਆਏ ਅਤੇ ਝੌਂਪੜੀ ਕੋਲ ਖੜ੍ਹੇ ਹੋ ਗਏ। ਰਜੇਸ਼ ਨੇ ਕਿਹਾ, "ਅੰਮਾ, ਹੁਣ ਤੁਸੀਂ ਇੱਥੇ ਨਹੀਂ ਰਹੋਗੇ। ਤੁਹਾਡੇ ਨਾਮ 'ਤੇ ਇੱਕ ਅਜਿਹਾ ਘਰ ਬਣੇਗਾ, ਜਿੱਥੇ ਕੋਈ ਵੀ ਬੱਚਾ ਕਦੇ ਭੁੱਖਾ ਨਹੀਂ ਸੌਂਵੇਗਾ।" ਨਿਰਮਲਾ ਦੇਵੀ ਨੇ ਸਿਰ ਹਿਲਾਉਂਦਿਆਂ ਕਿਹਾ, "ਪੁੱਤਰ, ਘਰ ਤਾਂ ਮੈਨੂੰ ਉਸੇ ਦਿਨ ਮਿਲ ਗਿਆ ਸੀ, ਜਿਸ ਦਿਨ ਤੁਸੀਂ ਤਿੰਨਾਂ ਨੇ ਪਹਿਲੀ ਵਾਰ ਪੇਟ ਭਰ ਕੇ ਰੋਟੀ ਖਾਧੀ ਸੀ।" ਆਲੇ-ਦੁਆਲੇ ਖੜ੍ਹੀ ਭੀੜ ਇਹ ਸਭ ਕੁਝ ਚੁੱਪਚਾਪ ਵੇਖ ਰਹੀ ਸੀ। ਕਈਆਂ ਦੀਆਂ ਅੱਖਾਂ ਨਮ ਸਨ। ਭੀੜ ਵਿੱਚੋਂ ਕਿਸੇ ਨੇ ਹੌਲੀ ਜਿਹੀ ਕਿਹਾ, "ਦੇਖੋ, ਇਹੀ ਅਸਲੀ ਅਮੀਰੀ ਐ।" ਉਸ ਦਿਨ ਨਿਰਮਲਾ ਦੇਵੀ ਨੂੰ ਹੈਲੀਕਾਪਟਰ ਵਿੱਚ ਬਿਠਾਇਆ ਗਿਆ, ਪਰ ਉੱਡਣ ਤੋਂ ਪਹਿਲਾਂ ਉਸ ਨੇ ਆਖ਼ਰੀ ਵਾਰ ਮੁੜ ਕੇ ਸਕੂਲ ਦੇ ਗੇਟ ਵੱਲ ਵੇਖਿਆ। ਉਹੀ ਜਗ੍ਹਾ, ਜਿੱਥੇ ਉਸ ਨੇ ਪਹਿਲੀ ਵਾਰ ਤਿੰਨ ਭੁੱਖੇ ਬੱਚਿਆਂ ਨੂੰ ਖਾਣਾ ਖਵਾਇਆ ਸੀ। ਕੁਝ ਮਹੀਨਿਆਂ ਬਾਅਦ ਸ਼ਹਿਰ ਵਿੱਚ ਇੱਕ ਆਲੀਸ਼ਾਨ ਇਮਾਰਤ ਤਿਆਰ ਹੋਈ, ਜਿਸ ਦਾ ਨਾਂ ਰੱਖਿਆ ਗਿਆ ਨਿਰਮਲਾ ਅੰਨਪੂਰਨਾ ਆਸਰਾ। ਉੱਥੇ ਬੱਚਿਆਂ ਲਈ ਖਾਣਾ, ਸਕੂਲ ਅਤੇ ਰਹਿਣ ਦੀ ਪੂਰੀ ਸਹੂਲਤ ਸੀ। ਉਸ ਆਸ਼ਰਮ ਦੀ ਰਸੋਈ ਵਿੱਚ ਇੱਕ ਕੁਰਸੀ 'ਤੇ ਨਿਰਮਲਾ ਦੇਵੀ ਬੈਠੀ ਰਹਿੰਦੀ ਸੀ। ਭਾਵੇਂ ਉਸ ਦੇ ਹੱਥ ਕੰਬਦੇ ਸਨ, ਪਰ ਦਿਲ ਸਕੂਨ ਨਾਲ ਭਰਿਆ ਹੋਇਆ ਸੀ। ਹਰ ਸ਼ਾਮ ਰਜੇਸ਼, ਰਮੇਸ਼ ਅਤੇ ਮੁਕੇਸ਼ ਉਸ ਦੇ ਕੋਲ ਬੈਠਦੇ ਅਤੇ ਉਹੀ ਸਾਦਾ ਖਾਣਾ ਖਾਂਦੇ, ਜੋ ਕਦੇ ਉਹਨਾਂ ਨੇ ਰੇਹੜੀ ਕੋਲ ਬੈਠ ਕੇ ਖਾਧਾ ਸੀ। ਨਿਰਮਲਾ ਦੇਵੀ ਅਕਸਰ ਮੁਸਕਰਾ ਕੇ ਕਹਿੰਦੀ, "ਯਾਦ ਰੱਖਣਾ, ਭੁੱਖ ਤੋਂ ਵੱਡਾ ਕੋਈ ਦੁਸ਼ਮਣ ਨਹੀਂ ਹੁੰਦਾ ਅਤੇ ਪੇਟ ਭਰਨ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ।" ਸੱਚ ਤਾਂ ਇਹ ਸੀ ਕਿ ਜਿਸ ਮਹਿਲਾ ਨੇ ਪੱਚੀ ਸਾਲ ਪਹਿਲਾਂ ਸਕੂਲ ਦੇ ਬਾਹਰ ਤਿੰਨ ਭੁੱਖੇ ਅਨਾਥ ਬੱਚਿਆਂ ਨੂੰ ਰੋਟੀ ਖਵਾਈ ਸੀ, ਸਮੇਂ ਨੇ ਅੱਜ ਉਹੀ ਤਿੰਨ ਅਮੀਰ ਆਦਮੀ ਉਸ ਦੇ ਦਰਵਾਜ਼ੇ 'ਤੇ ਨਿਵਾ ਕੇ ਭੇਜ ਦਿੱਤੇ ਸਨ। ਦੁਨੀਆ ਦੀ ਹਰ ਦੌਲਤ ਉਸ ਮਾਂ ਦੀ ਅਸੀਸ ਅੱਗੇ ਫਿੱਕੀ ਹੈ, ਜਿਸ ਨੇ ਖ਼ੁਦ ਭੁੱਖੇ ਰਹਿ ਕੇ ਤੁਹਾਨੂੰ ਇਸ ਕਾਬਿਲ ਬਣਾਇਆ। ਕਾਮਯਾਬੀ ਦੀਆਂ ਉਚਾਈਆਂ 'ਤੇ ਪਹੁੰਚ ਕੇ ਕਦੇ ਵੀ ਆਪਣੀਆਂ ਜੜ੍ਹਾਂ ਅਤੇ ਆਪਣੀ ਮਾਂ ਨੂੰ ਨਾ ਭੁੱਲੋ। ਵਕਤ ਰਹਿੰਦਿਆਂ ਉਹਨਾਂ ਬਜ਼ੁਰਗ ਅੱਖਾਂ ਕੋਲ ਵਾਪਸ ਮੁੜ ਆਓ ਜੋ ਹਰ ਆਹਟ 'ਤੇ ਤੁਹਾਡਾ ਇੰਤਜ਼ਾਰ ਕਰਦੀਆਂ ਹਨ। ਕਿਤੇ ਅਜਿਹਾ ਨਾ ਹੋਵੇ ਕਿ ਜਦੋਂ ਤੁਹਾਡੇ ਕੋਲ ਦੇਣ ਲਈ ਸਭ ਕੁਝ ਹੋਵੇ ਤਾਂ ਉਸਨੂੰ ਪਾਉਣ ਵਾਲਾ ਹੀ ਮੌਜੂਦ ਨਾ ਰਹੇ। ਵੱਡਾ ਆਦਮੀ ਉਹ ਨਹੀਂ ਜੋ ਵੱਡੀ ਗੱਡੀ ਵਿੱਚ ਘੁੰਮਦਾ ਹੈ, ਬਲਕਿ ਉਹ ਹੈ ਜਿਸ ਦੇ ਆਉਣ ਨਾਲ ਇੱਕ ਮਾਂ ਦੇ ਚਿਹਰੇ 'ਤੇ ਸਾਲਾਂ ਬਾਅਦ ਸਕੂਨ ਦੀ ਮੁਸਕਾਨ ਆ ਜਾਵੇ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।